ਦੋਨੋਂ ਦੋਨੋਂ ਲੱਖ। ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਲਾਧੂਕਾ ਮੰਡੀ। ਸਾਡੇ ਨਾਲ ਰਾਜਸਥਾਨ ਤੋਂ ਲੋਕ ਆਏ ਨੇ ਇਹ ਕਾਵਾਂ ਵਾਲੀ ਪੁਲ ਦੀਆਂ ਤਸਵੀਰਾਂ ਦੇਖਣ। ਤਾਂ ਹਾਲਾਤ ਬਹੁਤ ਮਾੜੇ ਨੇ, ਤਾਂ ਆਪਾਂ ਜਿਹੜੀ ਗੱਲਬਾਤ ਵੀ ਇਹਨਾਂ ਨਾਲ ਕਰਾਂਗੇ ਜੀ। ਅਹ ਤੁਸੀਂ ਨਮਸਕਾਰ ਜੀ, ਰਾਜਸਥਾਨ ਤੋਂ ਆਏ ਹੋ, ਤੁਹਾਡਾ ਸਭ ਤੋਂ ਪਹਿਲਾਂ ਨਾਮ ਜਾਣਨਾ ਚਾਹਾਂਗੇ।
ਸੁਸ਼ੀਲ ਗੋਦਾਰਾ।
ਜੀ ਅਹ ਗੋਦਾਰਾ ਸਾਹਿਬ ਜੀ, ਅੱਜ ਇੱਥੇ ਤੁਸੀਂ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਇੰਨੀ ਦੂਰੋਂ ਆਏ ਹੋ, ਕੀ ਫੀਲ ਕੀਤਾ, ਕੀ ਮਹਿਸੂਸ ਕੀਤਾ?
हाँ जी। सर, यहाँ पे जी ये पानी बहुत ज़्यादा हो गया है। हमारे को पता चला जैसे यूट्यूब से, जो जो अपने सोशल मीडिया चला रहे हैं, फेसबुक इंस्टाग्राम से, तो हमने ये सोचा, हमारे गांव में पहले जैसे सामान इकट्ठा कर रहे थे, तो यहाँ पर हमने बात की कि कोई तो यहाँ पर बोल रहा है अभी अपने को राशन की ज़्यादा ज़रूरत है, कोई बोल रहा है अभी यहाँ पे जानवरों के लिए सहायता की ज़रूरत है।
ਜੀ। ਹੂੰ। ਹੂੰ। ਹੂੰ।
तो उसके लिए हमने कल शाम को एक निर्णय लिया भी वहाँ पर चलते हैं, वहाँ पर जाके पहले देखते हैं कि वहाँ पर राशन की ज़रूरत है तो अपने राशन लेके चलेंगे।
हम्म। हम्म।
जे जानवरों को फीड की जे, जैसे भी तूड़ा है तूड़ा है हरा है, इसकी ज़रूरत है तो उसके हिसाब से अपने सामान लेके चलेंगे, जिसके लिए हम यहाँ पे आए और आपसे ये जायजा ले ही रहे हैं।
हम्म। ਜੀ। ਹੂੰ।
और उसके बाद में हमारे जैसे भी तीन चार गांवों के अंदर से जितना भी इकट्ठा होगा, जो राशन लेके आना तो राशन लेके आएंगे, और जो चूरा लेके आना है तो चूरा लेके आएंगे, तूड़ी लेके आनी है तूड़ी लेके आएंगे। जितना भी हमारे से सहयोग होगा उससे ज़्यादा करेंगे।
ਜੀ ਅਹ ਗੋਦਾਰਾ ਸਾਹਿਬ ਜੀ, ਜਿਹੜੀ ਅੱਜ ਤੁਸੀਂ ਇਹ ਲੋਕੇਸ਼ਨ ਪਾਣੀ ਦੀ ਦੇਖੀ ਹੈ, ਇਸ ਤੋਂ ਅੱਗੇ ਚੌਦਾਂ ਤੋਂ ਪੰਦਰਾਂ ਪਿੰਡ ਲੋਕ ਘਿਰੇ ਆ, ਤਾਂ ਤੁਹਾਡਾ ਜਿਹੜਾ ਮੈਸੇਜ ਉਹਨਾਂ ਲੋਕਾਂ ਨੂੰ, ਸੁਨੇਹਾ ਤੁਹਾਡਾ ਕੀ ਹੈ, ਉਹ ਕਿਵੇਂ ਬਚ ਸਕਦੇ ਆ?
ਹਾਂਜੀ। ਹਾਂਜੀ। ਬਚਤਾ ਜੀ ਉਹ ਤਾਂ ਦੇਖੋ ਪਾਣੀ ਦਾ ਅੱਗੇ ਤਾਂ ਕੀ ਆਪਣਾ ਤਾਂ ਕੀ ਹੈ, ਹੈਂ ਆਹ ਤਾਂ ਕੁਦਰਤ ਦਾ ਹੈ ਸਭ ਕੁਝ, ਆਪਾਂ ਇਹ ਤਾਂ ਕੀ ਦੱਸ ਸਕਦੇ ਹਾਂ।
ਹੂੰ।
ਪਰ ਜਿਹੜਾ ਵੀ ਹੈ ਵੀ ਸਾਡੇ ਤਾਂ ਕਹਿ ਰਹੇ ਆ ਵੀ ਕਿ ਰਾਜਸਥਾਨ ਪਾਣੀ ਨਹੀਂ ਲੈ ਰਿਹਾ, ਪਾਣੀ ਖਾਤਰ ਕੋਈ ਨਾ ਨਹੀਂ ਕਰਦਾ।
ਹੂੰ।
ਪਾਣੀ ਤੇ ਜੇ ਆਪਾਂ ਪਾਕਿਸਤਾਨ ਨੂੰ ਵੀ ਛੱਡਦੇ ਹਾਂ ਤਾਂ ਪਾਣੀ ਰਾਜਸਥਾਨ ਨੂੰ ਵੀ ਛੱਡ ਸਕਦੇ ਹਾਂ, ਪਰ ਇਹ ਜਿਹੜੀ ਸਰਕਾਰਾਂ ਹੈ ਉਹ ਆਪ ਦੇ ਹਿਸਾਬ ਨਾਲ ਆਪ ਆਪਦਾ ਸੇਕੀ ਜਾਂਦੀ ਹੈ ਸੀਟੀਆਂ, ਤੇ ਕੋਈ ਰਾਜਸਥਾਨ ਨਾਲ ਨਾ ਨਹੀਂ ਕਰਦਾ।
ਹੂੰ। ਹੂੰ।
ਇਹ ਆਪਣੇ ਆਪਣੇ ਜਿਹੜੀ ਗੱਲਾਂ ਕਰਕੇ ਇਹ ਆਪਣਾ ਆਪਣਾ ਗੁਜ਼ਾਰਾ ਕਰੀ ਜਾਂਦੀ ਹੈ।
ਹੂੰ।
ਤੇ ਇਹ ਤੇ ਕੋਈ ਮਤਲਬ ਨਹੀਂ। ਸਾਡਾ ਅਨੂਪਗੜ੍ਹ ਸਾਈਡ ਹੈ ਜਿਹੜਾ, ਉਧਰ ਰਾਈਸ਼ ਨਗਰ ਹੈ, ਘੜਸਾਣਾ ਹੈ, ਉਹ ਅਜੇ ਵੀ ਮੂੰਗ ਉੱਥੇ ਬੜੀ ਪਈ ਹੈ, ਕੁਛ ਹੈ ਨਹੀਂ ਉੱਥੇ, ਬਿਲਕੁਲ ਪਾਣੀ ਦੀ ਜ਼ਰੂਰਤ ਹੈ।
ਨਹਿਰਾਂ ਬੰਦ ਪਈਆਂ।
ਨਹਿਰਾਂ ਬੰਦ ਪਈਆਂ, ਠੀਕ ਹੈ। ਉੱਥੇ ਇਹ ਸਰਕਾਰਾਂ ਬਹਾਨਾ ਲੈਂਦੀਆਂ ਵੀ ਉੱਥੇ ਪਾਣੀ ਰਾਜਸਥਾਨ ਲੈਂਦਾ ਨਹੀਂ। ਕੌਣ ਨਹੀਂ ਲੈਂਦਾ? ਇਹ ਤਾਂ ਸਭ ਐਵੇਂ ਹੀ ਠੀਕ ਹੈ ਵੀ ਰਾਜਨੀਤੀ ਰਾਜਨੀਤੀ ਦੀ ਜਿਹੜੀ ਗੱਲ ਹੈ ਉਹ ਕਰੀ ਜਾਂਦੇ ਹੈ।
ਬਈ ਇੱਥੇ ਸਰਕਾਰਾਂ ਪਾਣੀ ਨਾਲ ਮਾਰੀ ਜਾਂਦੀ ਹੈ, ਉੱਥੇ ਪਾਣੀ ਲੈ ਕੇ ਮਰੀ ਜਾਂਦਾ ਹੈ।
ਬਾਕੀ ਜਿਹੜੇ ਸਾਡੇ ਰਾਜਸਥਾਨ ਦੇ ਇੱਥੇ ਪਾਣੀ ਜ਼ਿਆਦਾ ਦੇ ਕਾਰਨ ਲੋਕ ਪਰੇਸ਼ਾਨ ਹੈ, ਸਾਡੇ ਉੱਥੇ ਜਿਹੜਾ ਉਹ ਏਰੀਆ ਉੱਥੇ ਪਾਣੀ ਘੱਟ ਦੇ ਕਾਰਨ ਪਰੇਸ਼ਾਨ ਹੈ।
ਜੀ, ਆਪਣਾ ਕੀ ਨਾਮ ਜੀ?
ਸੁਨੀਲ ਕੁਮਾਰ ਹੈ ਜੀ।
ਸੁਨੀਲ ਜੀ, ਜਿਹੜੀ ਪੁਲ ਖੜੀ ਹੈ, ਪੰਜਾਬ ਦਾ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ ਕਾਵਾਂ ਵਾਲਾ, ਇਹ ਇੱਕ ਹਫ਼ਤਾ ਪਹਿਲਾਂ ਸੀ ਇੱਥੇ ਆਇਆ ਸੀ, ਬਿਲਕੁਲ ਪੁਲ ਨੰਗਾ ਸੀ, ਤਾਂ ਪੁਲ ਅੱਜ ਜਿਹੜਾ ਹੈ ਫੁੱਟ ਡੇਢ ਫੁੱਟ ਪਾਣੀ ਉੱਪਰ ਆ ਰਿਹਾ।
ਹਾਂਜੀ। ਹੂੰ। ਹਾਂਜੀ।
ਤਾਂ ਜਿਹੜੀ ਇੱਥੇ ਤੁਸੀਂ ਅੱਜ ਸਮੱਸਿਆ ਕੀ ਕੀ ਤੁਹਾਨੂੰ ਲੱਗ ਰਹੀ, ਕਮੀਆਂ ਕੀ ਕੀ ਲੱਗ ਰਹੀਆਂ?
ਕਮੀਆਂ ਤਾਂ ਅਬ ਦੇਖੋ ਜੀ, ਸਰਕਾਰ ਅਨੁਸਾਰ ਕਮੀਆਂ ਹੀ ਕਮੀਆਂ ਦਿਖਣ ਲੱਗ ਰਹੀ ਹੈ।
ਹਾਂ ਹਾਂ।
ਕੋਈ ਜੇ ਬੰਦ ਢੰਗੋਂ ਤਿਆਰ ਹੋੜੋ ਵਾਰ ਤਾਂ आज ਨੌਬਤ ਅੰਤੀ ਕੋਨੇ।
ਹਾਂ ਹਾਂ।
जी।
और वो पानी जी राजस्थान में तो देर दौड़ की तक बिकदी।
तो ये ये लोग को आज तो पानी की प्रॉब्लम आज की नहीं, हर एक साल एक साल छोड़ के ऐसा हड़ आता है, पर इसका बचाव कैसे हो सकता?
हम्म। तो बचाव तो कुदरती को तो क्या कर सके, पर बाकी वो बचाव तो ही है जी, वो बांध ढंगो बनावे है सरकारा, मजबूत कराई ने पक्को करुआ है, फिर
हाँ जी। हाँ ਜੀ।
आगे को बचाव हो सके जी वो।
है आगे को बचाव करने खातर सरकारा सोचना चाहिए, आगो इन्हें काल ने पक्को करवा दो।
ਹਾਂ ਹਾਂ ਹਾਂ। ਹੂੰ ਹੂੰ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਤਲਬ ਹ- ਦੁੱਖ ਦੀ ਘੜੀ ਦੇ ਵਿੱਚ ਤੁਸੀਂ ਫਿਰ ਇਹਨਾਂ ਦੇ ਕੁਝ ਸਹਿਯੋਗ ਕਰ ਰਹੇ ਹੋ?
जरूर जी,
ਬਿਲਕੁਲ ਜੀ, ਬਿਲਕੁਲ
ਜੀ।
फुल मारा ਨੂੰ ਜੀ ਤਾਂ ਸੋਗ ਦੇਵਾ ਹੈ ਵੀ ਤੋਂ ਮੈਂ ਦੇ ਗਿਆ।
ਬਿਲਕੁਲ ਆਵਾਂਗੇ। ਆਉਣ ਵਾਸਤੇ ਹੀ ਅਸੀਂ ਆਏ ਹਾਂ ਜੀ, ਪਹਿਲਾਂ
ਹਾਂ,
ਹਾਂ ਹਾਂ
ਆਉਣ ਵਾਸਤੇ ਹੀ ਆਏ ਹਾਂ ਇੱਥੇ
ਸ਼ੋਕ ਖਤਰੀ ਹੈ।
ਜੀ।
ਤੇ ਆਪਾਂ ਤਾਂ ਸਦਾ ਹੀ ਪੰਜਾਬ ਦੇ ਨਾਲ ਆ।
ਹੂੰ।
ਆ ਕੋਈ ਗੱਲ ਨਹੀਂ ਵੀ ਸਾਡਾ ਤਾਂ ਜਿਹੜਾ ਸ੍ਰੀ ਗੰਗਾਨਗਰ ਜ਼ਿਲ੍ਹਾ ਜੀ ਸਾਡਾ, ਸਾਦੁਲ ਸ਼ਹਿਰ ਸਾਡੀ ਵਿਧਾਨ ਸਭਾ ਹੈ।
ਰਾਜਸਥਾਨ ਦਾ ਜ਼ਿਲ੍ਹਾ ਕਿਹੜਾ ਜੀ? ਸ਼੍ਰੀ ਗੰਗਾ ਨਗਰ।
ਹਾਂਜੀ, ਪਿੰਡ ਹੈ ਖਿਜਨਾ ਟਾਣੀ, ਗੜ੍ਹ ਵਾਲੇ ਪੰਚਾਇਤ ਤੋਂ।
ਅੱਛਾ, ਤੇ ਪਿੰਡ ਕਿਹੜਾ ਜੀ? ਜੀ। ਜੀ ਦੋਸਤੋ, ਇਹ ਦੇਖੋ ਜੀ, ਅਦਰ ਸਟੇਟਾਂ ਤੋਂ, ਅਲੱਗ-ਅਲੱਗ ਸਟੇਟਾਂ ਤੋਂ ਇਹ ਸਾਡੇ ਰਾਜਸਥਾਨ ਵੀਰ ਜਿਹੜੇ ਪਹੁੰਚੇ ਨੇ ਇੱਥੇ। ਇਹ ਹੜ੍ਹ ਪੀੜਤਾਂ ਦੇ ਜੋ ਅੰਦਰ ਲੋਕ ਅ, ਪਸ਼ੂ ਡੁੱਬ ਚੁੱਕੇ ਨੇ, ਫਸਲਾਂ ਡੁੱਬ ਚੁੱਕੀਆਂ ਨੇ, ਉਹਨਾਂ ਦੇ ਦੁੱਖ ਸੁੱਖ ਲਈ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕਿਤੇ ਨਾ ਕਿਤੇ ਆਪ ਦੀ ਜਿਹੜੇ ਹੈਗੇ ਅ, ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਅ, ਦਾਨ ਸਹਿਯੋਗ ਜ਼ਰੂਰ ਕਰਨਗੇ। ਮੈਂ ਤੁਹਾਡਾ ਆਪਣਾ ਸ਼ੋਅ ਲਾਧੂਕਾ ਮੰਡੀ ਤੋਂ, ਧੰਨਵਾਦ ਜੀ। ਤਸਵੀਰਾਂ ਦੋਸਤੋ ਤੁਹਾਨੂੰ ਦਿਖਾਈਆਂ ਨੇ, ਤਾਂ ਇਹ ਹ- ਹਰਿਆਣਾ ਹਰਿ- ਅ, ਰਾਜਸਥਾਨ ਸਟੇਟ ਤੋਂ ਇਹ ਵੀਰਾਂ ਨੇ ਦੁੱਖ ਕੀਤ- ਅ, ਜ਼ਾਹਿਰ ਕੀਤਾ ਕਿ ਜਿਹੜਾ ਸਰਕਾਰਾਂ ਦੀ ਨਲਾਇਕੀ ਕਾਰਨ ਇਹ ਦੋਨੋਂ ਸਾਈਡ ਜੇ ਬੰਨ ਬਣ ਜਾਣ ਤਾਂ ਬੰਨ ਦੇ ਵਿੱਚ ਜਿਹੜਾ ਅ, ਉੱਚਾ ਕੀਤਾ ਜਾਏ ਤਾਂ ਪਾਣੀ ਜਿਹੜਾ ਹੈਗਾ ਅੱਗੇ ਚਲਾ ਜਾ ਸਕਦਾ। ਤਾਂ ਦੇਖੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਦੇ ਇਹਨਾਂ ਪਿੰਡਾਂ ਦੀ ਜੋ ਹਾਲਾਤ ਸੁਧਰਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵਿਗੜਦੀ ਹੈ।